ਮੈਨੂੰ ਇਹ 20 ਸਾਲ ਹੋ ਗਏ ਨੇ ਇਸ ਕੰਮ ਨੂੰ ਕਰਦੇ ਸਾਡਾ ਕੰਮ ਪੀੜੀ ਦਾ ਪੀੜੀ ਇੱਥੇ ਵੱਡ ਵਡੇਰਿਆਂ ਤੋਂ ਇੱਥੇ ਹੀ ਕੰਮ ਕਰਦੇ ਆਏ ਕਿ ਪੰਜ ਪੀੜੀਆਂ ਤੋਂ ਇਹ ਵੱਡ ਵਡੇਰਿਆਂ ਕੋਲ ਸਿੱਖਿਆ ਤੇ ਫਿਰ ਮੈਂ ਇਹਨਾਂ ਨੂੰ 20 ਸਾਲਾਂ ਬਾਅਦ ਇਹਨਾਂ ਕੰਗਿਆਂ ਨੂੰ ਪਿਆਰ ਸ਼ੁਰੂਆਤ ਕੀਤੀ ਕਿ ਅੱਜ ਮੈਂ ਹੈਂਡ ਮੇਡ ਕੰਗੇ ਬਣਾ ਰਿਹਾ ਮਸ਼ੀਨੀ ਕੰਗੇ ਨਹੀਂਗੇ ਕਿੰਨਾ ਕਿ ਵੱਖਰੇ ਨੇ ਇਹ ਕੰਗੇ ਪਲਾਸਟਿਕ ਦੇ ਕੰਗੇ ਨਾਲੋਂ ਕੀ ਦੇ ਫਾਇਦੇ ਕੀ ਨੇ ਪਹਿਲੇ ਤੇ ਗੱਲ ਦੇਖੋ ਜੀ ਪਲਾਸਟਿਕ ਦੇ ਜਿਹੜੇ ਕੰਗੀਆਂ ਜਾਂ ਕੰਗੇ ਜੋ ਵੀ ਵਰਤਦੇ ਨੇ ਉਹਨਾਂ ਕੰਗੀਆਂ ਦਾ ਜਿਹੜਾ ਪਲਾਸਟਿਕ ਦਾ ਅਸਰ ਹੈ ਉਹ ਕੈਂਸਰ ਹੋ ਸਕਦੀ ਹੈ ਜੀ ਗੁਰੂ ਸਾਹਿਬਾਨ ਨੇ ਕੰਗੇ ਵਰਤਨ ਆਖਿਆ ਉਹਦਾ ਫਾਇਦਾ ਇਹ ਆ ਕਿ ਸਿਰ ਦੇ ਵਿੱਚ ਜਿਹੜੀ ਸਿਕਰੀ ਆ ਉਹ ਨਹੀਂ ਹੋਣ ਦਿੰਦਾ ਜੀ ਦੂਜਾ ਕੇਸ ਛੱਡਦੇ ਨਹੀਂ ਜੀ ਇੱਕ ਦਿਹਾੜੀ ਦੇ ਵਿੱਚ ਚਾਰ ਜਾਂ ਪੰਜ ਕੰਗੇ ਤਿਆਰ ਕਰਨ ਪੈਂਦੇ ਨੇ ਤੀਜਾ ਜਿਹੜਾ ਨਿੰਮ ਦਾ ਕੰਗੇ ਵੀ ਬਣਦੇ ਨੇ ਨਿੰਮ ਦੀਆਂ ਕੰਗੀਆਂ ਵੀ ਬਣਦੀਆਂ ਨੇ ਲੋਕਾਂ ਨੂੰ ਵਰਤਨੀਆਂ ਚਾਹੀਦੀਆਂ ਨੇ ਇਹਦਾ ਫਾਇਦਾ ਇਹ ਆ ਕਿ ਸਿਰ ਦੀ ਦਰਦ ਵੀ ਬੰਦ ਹੁੰਦੀ ਆ ਜਿਹੜਾ ਬੰਦਾ ਟੈਨਸ਼ਨਾਂ ਚ ਰਹਿੰਦਾ ਉਹ ਟੈਨਸ਼ਨ ਫਰੀ ਵੀ ਹੋ ਜਾਂਦਾ ਸਾਸ਼ੀ ਕਾਲ ਜੀ ਸਾਰਿਆਂ ਨੂੰ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਹਾਂ ਤੁਹਾਡੇ ਨਾਲ ਮਨਜੀਤ ਸਿੰਘ ਕਬਲ ਹੈ ਤੁਹਾਨੂੰ ਅੱਜ ਅਸੀਂ ਇੱਕ ਅੰਮ੍ਰਿਤਸਰ ਦੇ ਇਹੋ ਜਿਹੇ ਕਾਰੀਗਰਾਂ ਨੂੰ ਮਿਲਣ ਜਾ ਰਹੇ ਹਾਂ ਕਿ ਜਿਹੜੇ ਕਾਰੀਕਰ ਦੇ ਕੇ ਕੰਗੇ ਦਾ ਕੰਗੇ ਬਣਾਉਂਦੇ ਨੇ ਗੱਲ ਕੀਤੀ ਜਾਵੇ ਜਦੋਂ ਗੁਰੂ ਸਾਹਿਬ ਨੇ ਸਾਨੂੰ ਪੰਜ ਕਕਾਰ ਦੱਸੇ ਸੀਗੇ ਉਹਦੇ ਵਿੱਚ ਕਿ ਕੰਗਾ ਵੀ ਸੀਗਾ ਪਰ ਕਿਤੇ ਨਾ ਕਿਤੇ ਅੱਜ ਕੱਲ ਦਾ ਜਿਹੜਾ ਯੋਗ ਹੈ ਲੋਕ ਜਿਹੜੇ ਨੇ ਕਿ ਪਲਾਸਟਿਕ ਦੇ ਕੰਗੇ ਉੱਤੇ ਆ ਗਏ ਨੇ ਕੰਗੀਆਂ ਵਰਤਨ ਲੱਗ ਪਏ ਨੇ ਜੋ ਕਿ ਸਾਡੀ ਸਿਹਤ ਲਈ ਸਹੀ ਨਹੀਂ ਹੈ ਤੇ ਤੁਹਾਨੂੰ ਅਸੀਂ ਅੱਜ ਉਹ ਕਾਰੀਗਰਾਂ ਨੂੰ ਮਿਲਣ ਜਾ ਰਹੇ ਹਾਂ ਜਿਹੜੇ ਕਾਰੀਗਰ ਨੇ ਖੁਦ ਆਪਣੇ ਹੱਥੀ ਜਿਹੜੇ ਨੇ ਕਿ ਕੰਗੇ ਬਣਾਉਂਦੇ ਨੇ ਤੇ ਵੱਖ ਵੱਖਰੇ ਇੱਕ ਕਹਿ ਸਕਦੇ ਹਾਂਗੇ ਇੱਕ ਵੱਖਰੇ ਤਰ੍ਹਾਂ ਦੇ ਕੰਗੇ ਬਣਾਉਂਦੇ ਨੇ ਕਿਉਂਕਿ ਅਕਸਰ ਮਾਰਕੀਟ 'ਚ ਦੇਖਦੇ ਹਾਂ ਇਹ ਉਹਦੇ ਨਾਲੋਂ ਡਿਫਰੈਂਟ ਕੰਗੇ ਨੇ ਸਾਰੀ ਗੱਲਬਾਤ ਕਰਾਂਗੇ ਜਾਣਾਂਗੇ ਕਿੰਨਾ ਸਮਾਂ ਲੱਗਦਾ ਇਸ ਕੰਮ ਦੇ ਵਿੱਚ ਕੰਮ ਕਰਦੇ ਆ ਕਦੋਂ ਦੇ ਕੰਮ ਕਰ ਰਹੇ ਨੇ ਤੇ ਕੀ ਫਾਇਦੇ ਨੇ ਲੱਕੜ ਦੇ ਕੰਗਿਆਂ ਦੇ ਤੇ ਕੀ ਨੁਕਸਾਨ ਨੇ ਪਲਾਸਟਿਕ ਤੰਗਿਆ ਨਾ ਪਹਿਲਾ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਸਭ ਤੋਂ ਪਹਿਲਾਂ ਜਾਣਾਂਗੇ ਕਿ ਤੁਹਾਨੂੰ ਕਿੰਨਾ ਕ ਸਮਾਂ ਹੋ ਗਿਆ ਇਸ ਕੰਮ ਦੇ ਵਿੱਚ ਕਦੋਂ ਦਾ ਇਹ ਕੰਮ ਚੱਲਦਾ ਆ ਰਿਹਾ ਤੱਕ ਮੈਨੂੰ ਜੀ 20 ਸਾਲ ਹੋ ਗਏ ਨੇ ਇਸ ਕੰਮ ਨੂੰ ਕਰਦਿਆਂ ਜੀ ਸਾਡਾ ਕੰਮ ਪੀੜੀ ਦਾ ਪੀੜੀ ਇੱਥੇ ਵੱਡ ਵਡੇਰਿਆਂ ਤੋਂ ਇੱਥੇ ਹੀ ਕੰਮ ਕਰਦੇ ਆਏ ਕਿ ਪੰਜ ਪੀੜ੍ਹੀਆਂ ਤੋਂ ਇਹ ਜੋ ਵੱਡ ਵਡੇਰਿਆਂ ਕੋਲ ਸਿੱਖਿਆ ਤੇ ਫਿਰ ਮੈਂ ਇਹਨਾਂ ਨੂੰ 20 ਸਾਲਾਂ ਬਾਅਦ ਇਹਨਾਂ ਕੰਗਿਆਂ ਨੂੰ ਪਿਆਰ ਸ਼ੁਰੂਆਤ ਕੀਤੀ ਕਿ ਅੱਜ ਮੈਂ ਹੈਂਡ ਮੇਡ ਕੰਗੇ ਬਣਾ ਰਿਹਾ ਮਸ਼ੀਨੀ ਕੰਗੇ ਨਹੀਂਗੇ ਜਿਨ੍ਹਾਂ ਨੂੰ ਕਿਹਾ ਜਾਵੇ ਵੀ ਇਹਨਾਂ ਨੂੰ ਮਸ਼ੀਨਾਂ ਦੇ ਦੰਦੇ ਪਾਏ ਗਏ ਨੇ ਦੰਦੇ ਮਸ਼ੀਨਾਂ ਦੇ ਨਹੀਂ ਇਹਨੂੰ ਹੱਥ ਨਾਲ ਦੰਦੇ ਪਾਏ ਗਏ ਨੇ ਜੀ ਔਰ ਇਹਦਾ ਜਿੰਨਾ ਵੀ ਕੰਮ ਕੀਤਾ ਜਾ ਰਿਹਾ ਉਹ ਹੱਥ ਦੇ ਨਾਲ ਕੀਤਾ ਜਾ ਰਿਹਾ ਤੇ ਕਿੰਨਾ ਕੁ ਵੈਸੇ ਦੇਖੀ ਜabe ਕਿੰਨਾ ਕੁ ਵਕਰੇ ਨੇ ਇਹ ਕੰਗੇ ਪਲਾਸਟਿਕ ਦੇ ਕੰਗੇ ਨਾਲੋਂ ਤੇ ਕੀ ਇਹਦੇ ਫਾਇਦੇ ਕੀ ਨੇ ਪਹਿਲੇ ਇਹ ਗੱਲ ਦੇਖੋ ਜੀ ਪਲਾਸਟਿਕ ਦੇ ਜਿਹੜੇ ਕੰਗੀਆਂ ਜਾਂ ਕੰਗੇ ਜੋ ਵੀ ਵਰਤਦੇ ਨੇ ਕੰਗੀਆਂ ਤਾਂ ਇਹ ਮੈਂ ਕਹਿ ਸਕਦਾ ਕੰਗੀਆਂ ਹੀ ਬੰਦੀਆਂ ਨੇ ਉਹਨਾਂ ਕੰਗੀਆਂ ਦਾ ਜਿਹੜਾ ਪਲਾਸਟਿਕ ਦਾ ਅੰਸ਼ਰ ਹੈ ਉਹ ਕੈਂਸਰ ਹੋ ਸਕਦੀ ਹੈ ਇਸ ਤੋਂ ਵੱਡਾ ਮੈਂ ਕੋਈ ਗੱਲ ਨਹੀਂ ਦੱਸ ਸਕਦਾ ਜਿਹੜੀ ਗੁਰੂ ਸਾਹਿਬਾਨ ਨੇ ਇਹ ਨੱਕਾਂ ਗੀ ਜਾਂ ਕੰਗੇ ਵਰਤਨ ਆਖਿਆ ਉਹਦਾ ਫਾਇਦਾ ਇਹ ਆ ਕਿ ਸਿਰ ਦੇ ਵਿੱਚ ਜਿਹੜੀ ਸਿਕਰੀ ਆ ਉਹ ਨਹੀਂ ਹੋਣ ਦਿੰਦਾ ਜੀ ਦੂਜਾ ਕੇਸ ਛੱਡਦੇ ਨਹੀਂ ਜੀ ਤੀਜਾ ਜਿਹੜਾ ਨਿੰਮ ਦਾ ਕੰਗੇ ਵੀ ਬਣਦੇ ਨੇ ਨਿੰਮ ਦੀਆਂ ਕੰਗੀਆਂ ਵੀ ਬਣਦੀਆਂ ਨੇ ਲੋਕਾਂ ਨੂੰ ਵਰਤਨੀਆਂ ਚਾਹੀਦੀਆਂ ਨੇ ਪਲਾਸਟਿਕ ਦੇ ਕੰਗੇ ਤੇ ਕੰਗੀਆਂ ਨਹੀਂ ਵਰਤਨੀਆਂ ਚਾਹੀਦੀਆਂ ਤੇ ਜਿਹੜਾ ਇਹਦਾ ਫਾਇਦਾ ਆਪ ਜੀ ਨੂੰ ਦਾ ਕੰਗੀਆਂ ਦਾ ਜਾਂ ਕੰਗੀਆਂ ਦਾ ਇਹਦਾ ਫਾਇਦਾ ਇਹ ਆ ਕਿ ਸਿਰ ਦੀ ਦਰਦ ਵੀ ਬੰਦ ਹੁੰਦੀ ਆ ਉਸ ਜਿਹੜਾ ਬੰਦਾ ਟੈਨਸ਼ਨਾਂ ਚ ਰਹਿੰਦਾ ਉਹ ਟੈਨਸ਼ਨ ਫਰੀ ਵੀ ਹੋ ਜਾਂਦਾ ਤੁਸੀਂ ਇਹਨੂੰ ਵਰਤ ਕੇ ਦੇਖੋ ਤੁਹਾਡੇ ਕਈ ਸਿਰ ਦੀਆਂ ਜਾਂ ਸਰੀਰ ਦੀਆਂ ਕਈ ਸਰੀਰਿਕ ਕਈ ਸਿਰ ਦੀਆਂ ਪ੍ਰੋਬਲਮ ਸੋਲਵ ਹੋ ਜਾਣਗੀ ਜੀ ਜੀ ਮੈਸੇ ਮੈਂ ਦੇਖ ਰਿਹਾ ਕਿ ਇਹ ਜਿਹੜਾ ਤੁਸੀਂ ਕੰਗਾ ਜਿਹੜਾ ਬਣਾਇਆ ਹੋਇਆ ਵਾ ਇਹ ਕੁਛ ਡਿਫਰੈਂਟ ਹੀ ਹੈ ਇਹ ਦਾ ਮਤਲਬ ਕੀ ਬਈ ਕੈਸ ਤੇ ਕਿਸ ਤਰ੍ਹਾਂ ਇਹ ਤੁਹਾਡੇ ਕਿੰ ਕਿਦਾਂ ਆਇਆ ਕਿ ਮੈਕਸ ਦਾ ਕੰਗਾ ਬਣਾਣਾ ਕਿਵੇਂ ਦਿਮਾਗ ਚ ਆਇਆ ਤੇ ਕਿਸ ਤਰ੍ਹਾਂ ਇਹ ਕੰਗਾ ਬਣਾਦਾ ਪਹਿਲੇ ਤੇ ਕਿਵੇਂ ਦਾ ਇਹ ਕੰਗਾ ਜੀ ਮੇਰੇ ਭਾਗ ਚੰਗੇ ਨੇ ਜੀ ਗੁਰੂ ਸਾਹਿਬ ਮਹਾਰਾ ਸੱਚੇ ਪਾਤਸ਼ਾਹ ਗਰੀਬ ਨੂੰ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਹ ਪੰਜਾ ਕੰਗਾ ਪਵਾਇਆ ਜਾਂਦਾ ਜੀ ਜੀ ਇੱਕ ਵਾਰ ਪਹਿਲਾਂ ਇੱਕ ਸਿੰਘ ਸਹਿਬਾਨ ਮੇਰੇ ਕੋਲ ਇੱਕ ਕੰਗਾ ਗੁਰੂ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਿੱਟੇ ਚੰਦਨ ਦਾ ਕੰਗਾ ਲੈ ਕੇ ਆਏ ਸਨ ਉਹ ਕੰਗਾ ਖੰਡਾ ਤੋਂ ਹੋਇਆ ਆ ਸੀਗਾ ਕੁਝ ਉਹਦਾ ਅੰਗ ਟੁੱਟੇ ਸੀ ਜੀ ਉਹਨਾਂ ਅੰਗਾਂ ਨੂੰ ਜੋੜਨ ਵਾਸਤੇ ਉਹਨਾਂ ਨੇ ਕੋਈ ਯਤਨ ਕੀਤਾ ਤੇ ਕੋਈ ਉਹਨਾਂ ਨੂੰ ਇਸ ਤਰੀਕੇ ਦਾ ਰਾਹ ਦਿੱਤਾ ਕਿ ਮੇਰੇ ਫਾਦਰ ਸਾਹਿਬ ਦਾ ਨਾਮ ਸ਼ੁਰੂ ਤੋਂ ਪਹਿਣੀ ਇਹਦਾ ਪੀੜੀ ਚੱਲਦਾ ਆ ਰਿਹਾ ਕਿਉਂਕਿ ਹਾਥੀਦੰਦ ਵਾਲੇ ਘਹਾਉਂਦੇ ਸਨ ਹੂੰ ਤੇ ਉਹਦੇ ਦਰਾਂ ਨੂੰ ਉਹਨਾਂ ਨੂੰ ਸਾਡਾ ਐਡਰੈਸ ਮਿਲਿਆ ਤੇ ਉਹ ਮੇਰੇ ਕੋਲ ਆ ਗਏ ਤੇ ਉਸ ਤਰੀਕੇ ਮੈਂ ਇਹਨਾਂ ਦਾ ਕੰਗੇ ਨੂੰ ਮੈਂ ਜੋੜਿਆ ਜੀ ਜੋੜ ਕੇ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਇੱਕ 25 ਕੰਗਿਆਂ ਦਾ ਆਰਡਰ ਦਿੱਤਾ ਸੀਗਾ ਬਣਾਉਣ ਵਾਸਤੇ ਤੇ ਉਦੋਂ ਦੇ 50 ਕੰਗਾ ਮੈਂ ਬਣਾ ਦੇ ਜੀ ਕਿ ਕਹਿ ਸਕਦੇ ਆ ਕਾਪੀ ਕਹਿ ਸਕਦੇ ਨੇ ਡੁਪਲੀਕੇਟ ਹਾਂਜੀ ਇਹ ਡੁਪਲੀਕੇਟ ਕਾਪੀ ਆ ਜੀ ਉਸ ਦੀ ਉਹ ਮਹਾਰਾਜ ਗਰੀਬ ਨਵਾਜ਼ ਦੇ ਜਿਹੜੇ ਵਰਤੇ ਹੋਏ ਕੰਗੇ ਦਾ ਮੈਨੂੰ ਮਾਣ ਬਖਸ਼ਿਆ ਵੀ ਇਹਨੂੰ ਸਹੀ ਕਰਨਾ ਖੰਡਿਤ ਕੰਗੇ ਨੂੰ ਖੰਡਿਤ ਕੰਗਾ ਮੈਂ ਸਹੀ ਕਰਕੇ ਦੱਤਾ ਸੀਗਾ ਕਿ ਉਹਦੀ ਅਜ ਤੀਕ ਮੈਂ ਉਹਦੀ ਬਦੌਲਤ ਅੱਜ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨੂੰ ਆਜ ਅੱਜ ਚੋਲੀ ਪਾਈ ਜਾ ਰਹੇ ਨੇ ਇਹੀ ਕੰਗਾ ਜਿਹੜਾ ਪੰਜਾ ਕੰਗਾ ਕਹਾਇਆ ਜਾਂਦਾ ਜੀ ਵੈਸੇ ਦੇਖਣਾ ਕਿ ਇਹ ਡਿਫਰੈਂਟ ਇਹ ਦੇਤੇ ਜੀ ਜਿਹੜੇ ਦਰਸ਼ਕਾਂ ਦੇ ਗਰੇ ਮੈਂ ਦਿਖਾਣਾ ਚਾਹਾਂਗਾ ਕਿ ਕਾਰੀਗਰੀ ਵੀ ਦਿੱਕੀਤੀ ਹੋਈ ਹੈ ਕਿੰਨੀ ਮੁਸ਼ਕਿਲ ਦਾ ਕੰਮ ਹੈ ਕਿਉਂਕਿ ਦੇਖਿਆ ਜਾਵੇ ਲੱਕੜ ਦਾ ਕੰਮ ਕੋਈ ਆਸਾਨ ਕੰਮ ਨਹੀਂ ਹੁੰਦਾ ਇਹਦੇ ਉੱਤੇ ਟਾਈਮ ਲੱਗਦਾ ਤੇ ਤੁਸੀਂ ਦੇਖ ਸਕਦੇ ਆ ਕਿ ਗੁਰਗੋਬਿੰਦ ਸਿੰਘ ਜੀ ਦੇ ਜਿਹੜੇ ਕਿ ਉਹ ਡੁਪਲੀਕੇਟ ਵੀ ਕਹਿ ਸਕਦੇ ਆ ਕਿ ਇਸ ਤਰ੍ਹਾਂ ਦਾ ਇਹ ਕੰਗਾ ਜਿਹੜਾ ਗੁਰਸਾਹਿਬ ਵਰਤਦੇ ਸੀਗੇ ਇਹ ਦੇਖਿਆ ਜਾਵੇ ਤਾਂ ਦੂਸਰੇ ਜਿਹੜੇ ਤੁਸੀਂ ਮਾਰਕੀਟ 'ਚ ਕੰਗੇ ਦੇ ਵੇਖਦੇ ਹੋ ਉਹਦੇ ਨਾਲੋਂ ਡਿਫਰੈਂਟ ਹੈ ਤੇ ਫਾਇਦੇ ਵੀ ਜਿਸ ਤਰ੍ਹਾਂ ਕਿ ਵੀ ਦੂਜੇ ਹਨਾਂ ਨੇ ਦੱਸਿਆ ਕਿ ਕਿੰਨੇ ਕ ਫਾਇਦੇ ਨੇ ਇਸ ਕੰਗੇ ਦੇ ਕਿਉਂ ਇਹ ਤਾਂ ਅਕਸਰੀ ਲੋਕ ਜਿਹੜੇ ਪਲਾਸਟਿਕ ਦੀ ਕੰਗੀਆਂ ਵਰਤਦੇ ਨੇ ਪਰ ਲੱਕੜ ਦੀ ਜੇ ਆਪਾਂ ਕੰਗਾ ਕਹਿ ਦਿੰਨੇ ਆ ਕਿ ਇਹ ਵਰਤ ਲਾਂਗੇ ਉਹ ਕਿਤੇ ਨਾ ਕਿਤੇ ਸਾਡੇ ਫਾਇਦੇ ਦੇ ਵਿੱਚ ਵੀ ਬਹੁਤ ਕੰਮ ਆਉਂਦਾ ਹੈ ਫਾਇਦੇ ਵਿੱਚ ਕੰਮ ਆਉਂਦਾ ਹੈ ਮੀਰ ਜੀ ਕਿੰਨਾ ਕੁ ਵੈਸੇ ਦੇਖ ਸਕਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਕਹਿ ਸਕਦੇ ਆ ਗੁਰੂ ਪਾਤਸ਼ਾਹ ਜੀ ਨੇ ਤੁਹਾਨੂੰ ਕੰਗੇ ਦਾ ਸਬੱਬ ਮਿਲਿਆ ਤਾਂ ਕਿਸ ਤਰ੍ਹਾਂ ਦਾ ਮਾਨ ਮਹਿਸੂਸ ਕਰ ਰਹੇ ਹੋ ਕਿਸ ਤਰ੍ਹਾਂ ਦਾ ਮਤਲਬ ਕਿ ਮਹਿਸੂਸ ਆਇਆ ਉਸ ਵਕਤ ਦੇਖੋ ਜੀ ਮੇਰੇ ਬਹੁਤ ਵੱਡੇ ਭਾਗ ਨੇ ਜੀ ਉਸ ਵੇਲੇ ਤੇ ਮੈਂ ਥੋੜਾ ਉਮਰ ਚ ਛੋਟਾ ਸਾਂ ਜੀ ਤੇ ਜਨਉਦਾ ਉਹ ਕਹਿੰਦਾ ਜੂ ਮੈਂ ਬਲਕਿ ਇਸ ਕੰਗੇ ਨੂੰ ਉਸ ਕੰਗੇ ਨੂੰ ਮੈਂ ਜੂਂਦਾ ਚ ਤੇ ਇਹ ਇੱਕ ਮੈਨੂੰ ਸਮਝ ਲਓ ਵੀ ਉਹਦੇ ਨਾਲ ਮਿਹਨਤਾਂ ਦਾ ਤਾਂ ਨੇ ਝੋਲੀਆਂ ਰੋਟੀ ਪਾਤੀ ਜੀ ਤੇ ਅੱਜ ਮੈਂ ਜਿਹੜੇ ਵੀ ਕੰਗੇ ਬਣਾ ਰਿਹਾ ਜੀ ਇਹ ਕੰਗੇ ਆਸਾਨੀ ਨਾਲ ਮਹਾਰਾਜ ਦੀ ਬਾਣੀ ਤੋਂ ਬਗੈਰ ਨਹੀਂ ਜੇ ਬਣਦੇ ਜੀ ਵੈਸੇ ਦੇਖੀ ਜAVE ਸੋਖਾ ਤੇ ਣੀਆਂ ਬਣਾਉਣਾ ਕਿੰਨਾ ਕ ਸਮਾਂ ਲੱਗਦਾ ਹੈ ਕਿੰਨੀ ਕ ਮਿਹਨਤ ਲੱਗਦੀ ਹੈ ਤੇ ਕਿੰਨੇ ਕ ਕੰਗੇ ਬਣਾ ਲੈਂਦੇ ਇੱਕ ਦਿਹਾੜੀ ਦੇ ਵਿੱਚ ਚਾਰ ਜਾਂ ਪੰਜ ਕੰਗੇ ਤਿਆਰ ਕਰਨ ਪੈਂਦੇ ਆ। ਅੱਛਾ ਹਾਂਜੀ। ਮੁਸ਼ਕਿਲ ਹੋਊਗਾ ਕਿੰਨਾ ਸ਼ੁਰੂ ਕਰਦੇ ਹੋ ਕਿੰਨਾ ਕਿ ਇਹਦਾ ਕੀ ਪ੍ਰੋਸੈਸ ਹੁੰਦਾ ਸਰ? ਪ੍ਰੋਸੈਸ 9 ਵਜੇ ਜਾਂ 9:30 ਵਜੇ ਕੰਮ ਤੇ ਬੈਠ ਜਾਈਦਾ। ਦੁਪਹਿਰ ਨੂੰ 1 ਜਾਂ 2 ਵੇ ਡੇਢ 2 ਵੇ ਤੱਕ ਰੋਟੀ ਦਾ ਸਮਾਂ ਹੁੰਦਾ। ਘੰਟਾ ਡੇਢ ਘੰਟਾ ਲਗਾ ਲਿਆ ਜਾਂ ਕੋਈ ਘਰ ਦਾ ਕੰਮ ਨਿਕਲ ਆ ਤਾਂ ਠੀਕ ਆ। ਨਹੀਂ ਤਾਂ ਫਿਰ ਇੱਥੇ ਰਾਤ 10:00 ਵੱਜ ਜਾਂਦੇ ਆ। ਇਹ ਵੱਡ-ਵਡੇਰਿਆਂ ਦਿੱਤਾ ਦਰਬਾਰ ਆ ਜੀ। ਇਥੇ ਮਹਾਰਾਜ ਨੇ ਸੁੱਖ ਦਿੱਤਾ ਵੱਡ-ਵਡੇਰਿਆਂ ਦਾ ਸੁੱਖ ਪਹੁੰਚਣ ਦੇ ਅੱਛਾ ਮਰ ਕੀ ਪੰਜ ਪੀੜੀਆਂ ਤੋਂ ਇੱਕ ਲੰਮਾ ਸਮਾਂ ਹੈ ਤੁਸੀਂ ਕਹਿ ਰਹੇ ਜਿੱਦਾਂ ਕਿ ਫਾਦਰ ਸਾਹਿਬ ਦਾ ਵੀ ਨਾਮ ਰਿਆ ਹਾਤੀ ਦੰਦ ਤੇ ਤੁਸੀਂ ਤਾਂ ਕਹਿ ਰਹੇ ਕਿ ਉਸ ਨਾਮ ਤੋਂ ਜਾਣੇ-ਜਾਣੇ ਸੀਗੇ ਉਦੋਂ ਤੁਸੀਂ ਕੰਮ ਕਰਦੇ ਹੋ ਪੀੜੀਦਰ ਪੀੜੀ ਚੱਲਦਾ ਆ ਰਿਹਾ ਕੰਮ ਹੋਰ ਕੀ ਕੀ ਕੰਗਿਆ ਤੋਂ ਇਲਾਵਾ ਤੁਸੀਂ ਹੋਰ ਕੀ ਕੀ ਕਰ ਲੈਂਦੇ ਹੋ ਵੇਖੋ ਜੀ ਵੁੱਡਨ ਦੇ ਵਿੱਚ ਸਾਡੇ ਜੋ ਕੰਮ ਹੁੰਦਾ ਸੀਗਾ ਸਾਡੇ ਵੱਡ-ਵਡੇਰੇ ਸੀਗੇ ਉਹ ਇਸ ਤਰ੍ਹਾਂ ਦੇ ਜੁਐਲਰੀ ਬਾਕਸ ਬਣਾਉਂਦੇ ਸੀਗੇ ਇਹ ਸਰਕਾਰ ਜਿਵੇਂ ਸੈਂਟਰਲ ਕੋਟਾ ਇੰਡਸਟਰੀ ਕਾਰਪੋਰੇਸ਼ਨ ਆਫ ਇੰਡੀਆ ਲਿਮਟਿਡ ਦੇ ਵਿੱਚ ਅਸੀਂ ਸਪਲਾਈਅਰ ਸਾਂ ਸ਼ੁਰੂ ਤੋਂ ਅੱਛਾ ਹਾਂਜੀ ਜੇ ਆਪ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਕਿ ਇਹ ਆਸਾਨੀ ਜਿਹੜੇ ਅਸੀਂ ਕਾਰੀਗਰੀ ਉੱਤੇ ਦੇਖ ਰਹੇ ਹਾਂ ਕਿ ਆਸਾਨ ਨਹੀਂ ਹੁੰਦੀ ਇਹ ਕਾਰੀਗਰੀ ਕਰਨਾ ਕਿ ਤੁਸੀਂ ਦੇਖ ਸਕਦੇ ਬ੍ਰਿੱਕੀ ਦਾ ਕੰਮ ਹੈ ਅਕਸਰ ਹੀ ਜਦ ਅਸੀਂ ਕੋਈ ਕੰਮ 'ਵਲ ਫੋਕਸ' ਕਰਦੇ ਹਾਂ ਬ੍ਰਿੱਕੀ ਦਾ ਕੰਮ ਹੁੰਦਾ ਉਹ ਕਿੰਨਾ ਕਹਾੜ ਦੇ ਲਈ ਮੁਸ਼ਕਿਲ ਹੁੰਦਾ ਤੁਸੀਂ ਦੇਖ ਸਕਦੇ ਇਹਨਾਂ ਲਈ ਕਿੰਨਾ ਮੁਸ਼ਕਿਲ ਹੋਇਆ ਹੋਏਗਾ ਇਸ ਚੀਜ਼ ਨੂੰ ਬਣਾਉਣ ਦਾ ਬਾਕਸ ਤੁਸੀਂ ਦੇਖ ਸਕਦੇ ਹੋ ਕਿ ਲ ਬਣਾਇਆ ਗਿਆ ਹੈਂਡ ਮੇਡ ਬਾਕਸ ਹੈ ਟਾਈਮ ਜ਼ਰੂਰ ਲੱਗਦਾ ਇਸ ਬਾਕਸ ਨੂੰ ਤੁਸੀਂ ਦੇਖਸਾ ਜੁਲਰੀ ਬਾਕਸ ਹੈ ਜਿਸ ਨੂੰ ਕਹਿਆ ਜਾਂਦਾ ਹੈ ਕਿ ਲੱਕੜ ਦਾ ਕੰਮ ਹੈ ਅਕਸਰ ਬਰੀਕੀ ਦਾ ਕੰਮ ਹੈ ਤੁਸੀਂ ਦੇਖ ਸਕਦੇ ਬਾਹਰੋ ਡਿਜ਼ਾਈਨ ਕਰਨਾ ਇੱਕ ਬਰੀਕੀ ਦਾ ਕੰਮ ਕਰਨਾ ਕਿੰਨਾ ਕਿ ਹੀ ਮੁਸ਼ਕਿਲ ਕੰਮ ਹੁੰਦਾ ਹੈ ਜਿਹੜਾ ਕਿ ਬੀ.ਟੀ. ਵੱਲੋਂ ਕਿਤਾ ਅੱਜ ਕੱਲ ਲੋਕੀ ਨੇ ਜਿਹੜੇ ਬਾਹਰੋ ਕਹਿ ਸਕਦੇ ਆ ਜੇ ਮਸ਼ੀਨੀ ਮੇਡ ਕਰ ਲੈਂਦੇ ਪਰ ਇਸ ਕੰਮ ਨੂੰ ਸਾਨੂੰ ਹਮੇਸ਼ਾ ਇਹ ਪ੍ਰਮੋਟ ਕਰਨਾ ਚਾਹੀਦਾ ਹੈ ਇਹਨਾਂ ਦੇ ਵਰਗਿਆਂ ਨੂੰ ਜੋ ਹੈ ਕਿ ਤੁਹਾਨੂੰ ਮੌਸਲਾ ਦੇਣਾ ਚਾਹੀਦਾ ਕਿ ਜਿਹੜੇ ਲੋਕ ਨੇ ਇਹ ਕੰਮ ਅਕਸਰ ਜਿਹੜੇ ਤੁਸੀਂ ਬਾਹਰ ਦੀ ਗੱਲ ਕਰਦੇ Rajasthan ਤੋਂ ਜਦ ਅਸੀਂ ਗੱਲ ਕਰਦੇ ਹਾਂ ਉਹ ਵੀ ਲੋਕ ਜਿਹੜਾ ਕੰਮ ਕਰਦੇ ਉਸ ਦੀ ਵੀ ਬਹੁਤ ਤਾਰੀਫ ਕਰਦੇ ਪਰ ਜਿਹੜੇ ਪੰਜਾਬ 'ਚ ਰਹਿ ਰਹੇ ਨੇ ਗੁਰੂ ਨਗਰੀ ਅੰਮ੍ਰਿਤਸਰ ਦੇ ਰਾਇਨ ਨਵੀਂ ਵਿਧੀ ਨੇ ਜਿਹੜਾ ਕੰਮ ਕਰ ਰਹੇ ਕੰਦਾ ਜਿਹੜਾ ਤੁਸੀਂ ਇਹਨਾਂ ਕੋਲ ਜਦ ਤੁਸੀਂ ਲੋਕ ਇਹ ਗੁਰੂ ਸਾਹਿਬ ਦੀ ਗੱਲ ਕਰ ਲਈਏ ਗੁਰਕੋਬੇ ਸਿੰਘ ਮਹਾਰਾਜ ਉਹਨਾਂ ਦੇ ਜਿਹੜੇ ਕਿ ਡੁਪਲੀਕੇਟ ਇਹ ਕੈਸ ਹੁੰਦੇ ਕਾਪੀ ਜਿਹੜੀ ਇਹ ਨਾਲੋਂ ਤਿਆਰ ਕੀਤੀ ਗਈ ਇਹਨਾਂ ਨੇ ਵੜਭਾਗੇ ਨੇ ਇਹਨਾਂ ਨੂੰ ਜੋ ਹੈ ਕੀ ਸਬਬ ਮਿਲਿਆ ਸੀਗਾ ਉਸ ਤੋਂ ਕਰਨਾ ਤੇ ਉਹੋ ਜੀ ਹੀ ਹੈ ਤੇ ਇੱਕ ਗੁਰਗੋਬੀ ਸਿੰਘ ਜੀ ਦੀ ਗੱਲ ਕੀਤੀ ਗਿਆ ਕਿੰਨੇ ਕਿ ਫਾਇਦੇਮੰਦ ਜਿਹੜਾ ਕੰਗਾ ਇਹਨਾਂ ਨਾਲੋਂ ਤੁਹਾਨੂੰ ਦੱਸਿਆ ਗਿਆ ਕਿ ਕੈਂਸਰ ਤੋਂ ਬਚਾਏਗਾ ਸਿਕਰੀ ਜਾਂ ਵਾਲ ਟੁੱਟਦੇ ਹੋਇਆ ਉਸ ਤੋਂ ਬਚਾਏਗਾ ਇਹਨਾਂ ਨੇ ਜਿਹੜੇ ਫਾਇਦੇ ਨੇ ਵੀਰ ਜੀ ਵੈਸੇ ਹੋਰ ਵੀ ਦੇਖਿਆ ਜਾਵੇ ਤਾਂ ਅਕਸਰ ਹੀ ਲੋਕ ਜਿਹੜੇ ਨੇ ਕੰਗੇ ਵਰਤਦੇ ਨੇ ਤੇ ਇਹ ਕੰਗੇ ਕਿੰਨੇ ਦਾ ਹੈ ਕੀ ਡਿਫਰੈਂਟ ਹੈ ਕਿ ਉਹ ਕੰਗਿਆਂ ਚ ਕੀ ਕਿੰਨੇ ਦਾ ਹੈ ਇੱਕ ਕੀ ਸਰਪ੍ਰਾਈਜ਼ ਹੈ ਦੇਖੋ ਜੀ ਇਹ ਜਿਹੜੇ ਕੰਗੇ ਨੇ ਹੈਂਡ ਮੇਡ ਨੇ ਜਿਹੜੇ ਮਸ਼ੀਨੀ ਕੰਗੇ ਨੇ ਜੀ ਉਹਨਾਂ ਕੰਗਿਆਂ ਜਿਹੜਾ ਕੰਗੇ ਨੇ ਉਹਨਾਂ ਦੀ ਕੀਮਤ ਬਹੁਤ ਥੋੜੀ ਹੈ ਹਾਂ ਜਿਹੜਾ ਛੋਟਾ ਕੰਗਾ ਹੈ ਸਭ ਤੋਂ ਜਾਂ ਇਹਦੇ ਸਾਈਜ਼ ਦੇ ਕੰਗੇ ਨੇ ਉਹਨਾਂ ਦੀ ਕੀਮਤ ਬਹੁਤ ਥੋੜੀ ਮੇਰੇ ਜੋ ਅਸੀਂ ਕੰਗੇ ਬਣਾਉਨੇ ਆ ਉਹ ਹੈਂਡ ਮੇਡ ਬੰਦੇ ਆ ਜੀ ਉਹਨਾਂ ਕੰਗਿਆਂ ਦੀ ਕੀਮਤ ਤੇ ਸਾਡੀ ਕੀਮਤ ਬਹੁਤ ਮਲਕੀ ਹੈਂਡ ਮੇਡ ਕੰਗਿਆਂ ਦੀ ਜ਼ਿਆਦਾ ਹੈ ਇਸ ਕਰਕੇ ਇਹਨਾਂ ਕੰਗਿਆਂ ਨੂੰ ਮਲਕੀ ਨਹੀਂ ਜਿਆਦਾ ਇਹਦੀ ਵਿਕਰੀ ਨਹੀਂ ਹੁੰਦੀ। ਅੱਛਾ। ਹਾਂਜੀ। ਤੇ ਕਿੰਨੇ ਦਾ ਵੈਸੇ ਕੀ ਪ੍ਰਾਈਸ ਇਹਦਾ? ਇਹਦਾ 350 ਰੁਪਈਆ ਪ੍ਰਾਈਸ ਹੈ। ਜੀ। ਹਾਂਜੀ। ਵੈਸੇ ਦੇਖਿਆ ਜਾਵੇ ਆਮ ਮਾਰਕੀਟ ਨਾਲੋਂ ਇੱਕੇ ਕੰਗੇ ਦੇ ਫਰਕ ਫਾਇਦੇ ਵੀ ਬਹੁਤ ਨੇ ਤੁਸੀਂ ਦੇਖ ਸਕਦੇ ਹੋ ਇਹ ਕੰਗੇ ਦਾ। ਜਦ ਤੁਸੀਂ ਇੱਕ ਵਾਰ ਰੱਖਦੇ ਹੋ ਤੇ ਕੰਗੇ ਬਹਾਵਾ ਟਾਈਮ ਚੱਲਦੇ ਨੇ। ਜੀ। ਹਾਂਜੀ ਇਹ ਹੰਡ ਹੰਡ ਦੇ ਵਾਗ ਕੰਗੇ ਆ ਜੀ ਇਹਨਾਂ 'ਚ ਕੇਸ ਨਹੀਂ ਜੇ ਆਪ ਜੀ ਦਾ ਖਰਾਬ ਹੋਣੇ ਜੀ ਨਾ ਕਿ ਕੇਸ ਇਹਨਾਂ ਦੇ ਵਿੱਚ ਉਲਝਣੇ ਆ ਨਾ ਇਹਨਾਂ ਦੇ ਦੰਦੇ ਟੁੱਟਣੇ ਨੇ ਜੀ ਤੇ ਇਹ ਹੈਂਡਮੇਡ ਬਣੇ ਹੋਏ ਆ ਤੇ ਬਹੁਤ ਮਜ਼ਬੂਤ ਆ ਜਿਵੇਂ ਕੀ ਇਹ ਸਿੱਧਾ ਕੰਗਾ ਵਾ ਜੀ ਇਹ ਵੀ ਕੰਗਾ ਮੈਂ ਮਲਕੀ ਬਣਾਉਂਦੇ ਆ ਅਸੀਂ ਇਹ ਵੀ ਕੰਗਾ ਹੈਂਡਮੇਡ ਆ ਇਹ ਵੀ ਤੁਸੀਂ ਲੈ ਸਕਦੇ ਹੋ ਇਹਦੀ ਕੀਮਤ 175 ਹੈ ਜੀ ਹਾਂ ਜੀ ਕੀ ਕਿ ਲੱਕੜ ਕਿਹੜੀ ਵਰਤਦੇ ਹੋ ਕਿਹੜੀ ਕਿਹੜੀ ਲੱਕੜ ਤੇ ਤੁਸੀਂ ਕੰਮ ਕੀਤਾ ਹੈ ਕਿ ਕੀ ਕਿਹੜੀ ਕਿਹੜੀ ਲੱਕੜ ਹੈ ਜਿਹੜੀ ਯੂਜ਼ ਕਰਦੇ ਹੋ ਦੇਖੋ ਜੀ ਇਹ ਟਾਲੀ ਦੇ ਬਣੇ ਨੇ ਟਾਲੀ ਤੁਸੀਂ ਟਾਲੀ ਦੇ ਵੀ ਬਣਵਾ ਸਕਦੇ ਹੋ ਨਿੰਮ ਦੇ ਵੀ ਬਣਵਾ ਸਕਦੇ ਹੋ ਲਾਲ ਚੰਦਨ ਗਵਰਨਮੈਂਟ ਨੇ ਬੈਨ ਕਰਤਾ ਪਹਿਲਾਂ ਲਾਲ ਚੰਦਨ ਦੇ ਵੀ ਬਣਦੇ ਸਨ ਜੀ ਚਟੇ ਚੰਦਨ ਦੇ ਵੀ ਬਣਦੇ ਸਨ ਜੀ ਐਬਨੀ ਵੁੱਡ ਦੇ ਵੀ ਬਣਦੇ ਸਨ ਤੇ ਤੁਸੀਂ ਇਸ ਨੂੰ ਟਾਲੀ ਦੇ ਵਿੱਚ ਬਣਵਾ ਸਕਦੇ ਹੋ ਜੀ ਇਹ ਨਮ ਦੇ ਵਿੱਚ ਵੀ ਬਣਵਾ ਸਕਦੇ ਹੋ ਹੋਰ ਵੀ ਕਈ ਲੱਕੜਾਂ ਨੇ ਜਿਹਦੇ ਜਿਹਾ ਆਪ ਦਾ ਮਨ ਭਾਵੇ ਉਹ ਉਹਦੇ ਵਿੱਚ ਅਸੀਂ ਬਣਾ ਦੇਾਂਗੇ ਜਿਸ ਤਰ੍ਹਾਂ ਦਾ ਕਹੋਗੇ ਜਿਸ ਤਰ੍ਹਾਂ ਦੀ ਇਹਦੀ ਆਕਿਰਤੀ ਕਹੋਗੇ ਜਿਸ ਤਰ੍ਹਾਂ ਦੀ ਇਹਦੀ ਬੰਤਰ ਕਹੋਗੇ ਉਤਰਾਂ ਦੀ ਬਣ ਜਾਊਗੀ ਤੇ ਵੈਸੇ ਦੇਖਿਆ ਜਾਵੇ ਤੁਸੀਂ ਪੰਜ ਪੀੜੀ ਦੀ ਗੱਲ ਕੀਤੀ ਹੈ ਜਿਹੜੇ ਤੁਸੀਂ ਚੀਜ਼ਾਂ ਵੀ ਯੂਜ਼ ਕਰਦੇ ਹੋ ਵਿੱਚ ਉਹ ਵੀ ਬਹੁਤ ਪੁਰਾਣੀਆਂ ਹੋਣਗੀਆਂ ਮੈਂ ਦੇਖਣੇ ਲੱਗੇ ਮਸ਼ੀਨ ਪਈ ਹੈ ਇਹ ਕਿੰਨੀ ਕਿ ਪੁਰਾਣੀ ਹੋਈ ਖੁਸ਼ੀ ਇਹ ਜਿਹੜੀ ਮਸ਼ੀਨ ਹੈ ਜੀ ਇਹ ਮੇਰੇ ਬਾਬਾ ਜੀ ਦੀ ਮਸ਼ੀਨ ਹੈ ਸਰਦਾਰ ਰਤਨ ਸਿੰਘ ਹਣ ਜੀ ਕਿੰਨਾ ਕਿਸਮ ਦੇ ਪ੍ਰਾਣੀ ਬਣੇ ਹਾਂਜੀ ਇਹ ਮੇਰੇ ਪਿਤਾ ਜੀ ਵਰਤਦੇ ਨੇ ਜੀ ਪਿਤਾ ਜੀ ਨੇ ਇਹਨੂੰ ਤਿਆਰ ਕੀਤਾ ਸੀ ਤਾਂ ਪਿਤਾ ਜੀ ਨੇ ਮਤਲਬ ਕਿ ਇਹਨੂੰ ਵਰਤਦਿਆਂ ਸਮਝ ਲਓ ਵੀ ਤਿੰਨ ਦੋ ਪੀੜੀਆਂ ਤੇ ਨਿਕਲੀ ਗਈਆਂ 100 ਸਾਲ ਤੋਂ ਉੱਤੇ ਹਾਂਜੀ 100 ਸਾਲ ਤੋਂ ਉੱਪਰ ਕਹਿ ਸਕਦੇ ਹਾਂ ਜੀ ਇਹ ਹਾਲੇ ਵੀ ਵਰਕਿੰਗ 'ਚ ਹੈ ਹਾਂਜੀ ਵਰਕਿੰਗ 'ਚ ਹੈ ਜੀ ਇਹਨੂੰ ਖੋਲਿਆ ਨਹੀਂ ਜੇ ਗਿਆ ਜਿੱਤੀ ਅੱਛਾ ਇਹ ਮਸ਼ੀਨਰੀ ਨੂੰ ਕਹੇ ਮੋਟਰ ਨੂੰ ਕਦੀ ਖੋਲ ਕੇ ਨਹੀਂ ਵੇਖਿਆ ਗਿਆ ਅੱਛਾ ਇਹਦੇ ਅੰਦਰ ਹੈ ਕਿ ਇਹ ਜਿੱਤਨਾ ਚੱਲਦੀ ਵੀ ਉਤਨਾ ਹੀ ਚੱਲਣ ਢਈ ਕਿਆ ਸਰ ਦੇਖੇ ਪੰਜ ਪੀੜੀਆਂ ਦਾ ਦੋਨੋਂ ਸਮਾਂ ਹੋ ਗਿਆ ਤੇ ਉਹਨਾਂ ਦਾ ਹੀ ਆਸ਼ੀਰਵਾਦ ਹੈ ਇਹ ਆਸ਼ੀਰਵਾਦ ਉਹਨਾਂ ਦਾ ਹੀ ਇਹ ਉਹਨਾਂ ਦੀ ਆਸਨ ਉਹਨਾਂ ਦਾ ਦਿੱਤਾ ਆ ਜੀ ਜਿੱਥੇ ਮੈਂ ਬੈਠਾ ਤੇ ਵੈਸੇ ਦਿਖਿਆ ਕਿ ਕਿੰਨਾ ਕਿ ਤੁਹਾਡੇ ਕੰਮ ਨੂੰ ਮਤਲਬ ਕਿ ਚੱਲਦਾ ਲੋਕੀ ਕਿੰਨਾ ਕਿ ਕਰਦੇ ਨੇ ਸਪੋਰਟ ਕਰਦੇ ਨੇ ਕਿ ਕਿੰਨਾ ਕਿ ਇਹ ਇੰਡਸਟਰੀ ਕਿ ਪਲਾਸਟਿਕ ਦੇ ਕੰਗੇ ਲੈ ਕੇ ਪੈਕਿੰਗ ਨੇ ਇਸ ਇੰਡਸਟਰੀ ਨਹੀਂ ਜੀ ਇਹ ਜਿਹੜਾ ਚਾਈਨਾ ਦਾ ਮਟੀਰੀਅਲ ਆ ਰਿਹਾ ਜਾਂ ਚਾਈਨਾ ਦੇ ਮਟੀਰੀਅਲ ਦੇਖਾਂਗੇ ਬਣ ਰਹੇ ਆ ਜਾਂ ਕੰਗੀਆਂ ਬਣ ਰਹੀਆਂ ਨੇ ਇਹ ਤੇ ਲੋਕਾਂ ਨੂੰ ਆ ਵੀ ਸੋਚ ਲੈਣਾ ਚਾਹੀਦਾ ਜਿਹਦੇ ਵਾਲ ਝਾੜਦੇ ਨੇ ਜਾਂ ਉਹ ਸਿਹਰ ਫਾਲ ਹੁੰਦੀਆਂ ਜਾਂ ਕੋਈ ਐਨੀਥਿੰਗ ਐਲਸ ਕੋਈ ਵੀ ਪ੍ਰੋਬਲਮ ਹੁੰਦੀ ਆ ਤੇ ਉਹਦੀ ਜ਼ਿੰਮੇਵਾਰੀ ਆ ਵੀ ਕੰਗੀਆਂ ਜਾਂ ਕੰਗੇ ਪਲਾਸਟਿਕ ਦੇ ਵਰਤਨ ਦੇ ਜਾਂ ਹੋਰ ਕਿਹੇ ਮਟੀਰੀਅਲ ਦੇ ਵਰਤਦੇ ਪਏ ਨੇ ਕਿਉਂਕਿ ਚਾਇਨਾ ਨੇ ਤੇ ਹਰ ਚੀਜ਼ ਦੇ ਉੱਤੇ ਹਰ ਮਟੀਰੀਅਲ ਤੇ ਉੱਤੇ ਇਹਨੇ ਕਬਜਾ ਕੀਤਾ ਤੇ ਸਾਡੇ ਵਰਗੇ ਜਿਹੜੇ ਆਟਾ ਕੰਗੇ ਬਣਾਉਣ ਵਾਲੇ ਨੇ ਮੈਂ ਆਪਣੇ ਆਪ ਨੂੰ ਕੱਲਿਆ ਨਹੀਂ ਕਹਿੰਦਾ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਸਾਰੇ ਕਾਰੀਗਰ ਨੇ ਬਹੁਤ ਗੁਣੀ ਕਾਰੀਗਰ ਨੇ ਜਿਹੜੇ ਕੰਗੀਆਂ ਦੇ ਕੰਗੇ ਬਣਾਉਣ ਵਾਲੇ ਜਾਂ ਹੋਰ ਵੀ ਆਈਟਮਸ ਬਣਾਉਣ ਵਾਲੇ ਨੇ ਉਹਨਾਂ ਨੂੰ ਸਰਕਾਰ ਨੂੰ ਚਾਹੀਦਾ ਕਿ ਉਹਨਾਂ ਨੂੰ ਸਹਾਇਤਾ ਦਿੱਤੀ ਜਾਵੇ ਉਹਨਾਂ ਦਾ ਮਲਕੀ ਕੰਮ ਦੇ ਵਿੱਚ ਉਹਨਾਂ ਨੂੰ ਮਦਦ ਕੀਤੀ ਜਾਵੇ ਇਹ ਜਿਹੜੇ ਕੰਗੇ ਨੇ ਇਹਨਾਂ ਦਾ ਜਿਹੜੇ ਹੈਂਡ ਮੇਡ ਬਣਾਉਣ ਵਾਲੇ ਨੇ ਇਹਨਾਂ ਦਾ ਮਲਕ ਹੁਣ ਕੋਈ ਬੁਕਤ ਨਹੀਂ ਜੇ ਰਹਿ ਗਈ ਕੋਈ ਨਹੀਂ ਜੇ ਇਹਨਾਂ ਦੇ ਵੱਲ ਧਿਆਨ ਦੇਣ ਵਾਲਾ ਜੇ ਦੁਕਾਨ ਤੇ ਦੇਣ ਜਾਂਦੇ ਆ ਤੇ ਦੁਕਾਨ ਤੇ ਵੀ ਨਹੀਂ ਵਿਕਦੇ ਤੇ ਜਾਂ ਕਿਸੇ ਨੂੰ ਕੋਈ ਸ਼ੌਂਕੀ ਆਈਆ ਲਾਲਵੇ ਤੇ ਲਾਲ ਹੋਈ ਨਹੀਂ ਤਾਂ ਇਹਨਾਂ ਦੀ ਕੀਮਤ ਵੇਖ ਕੇ ਹਰ ਕੋਈ ਕਹਿ ਦਿੰਦਾ ਇਹ ਹਾਜੀ ਆਂਦੇ ਵਿੰਗੇ ਤੇ ਜਦੋਂ ਪਲਾਸਟਿਕ ਦੀ ਕੰਗੀ ਲੈਂਦੇ ਨੇ 10 20 ਦੀ ਜਾਂ 150 ਦੀ ਤੇ ਜੇ ਕੋਈ ਕੰਪਨੀ ਦੀ ਕੰਗੀ ਆ ਪਲਾਸਟਿਕ ਦੀ ਉਹ ਲੈ ਲੈਂਦੇ ਨੇ ਉਹ ਕਹਿੰਦੇ ਨੇ ਜੀ ਬਹੁਤ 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 ਵਧੀਆ ਤੇ ਜਦੋਂ ਸਰਦੀਆਂ ਪ੍ਰੋਬਲਮ ਹੁੰਦੀਆਂ ਨੇ ਉਦੋਂ ਡਾਕਟਰਾਂ ਕੋ ਪੈਸੇ ਵੀ ਉਕਦੇ ਆ ਜੀ ਤੇ ਇਹ ਦੇ ਕਰਕੇ ਮੈਂ ਸੁਜੈਸ਼ਨ ਦੇਣੀ ਚਾਹੂੰਗਾ ਆਪਜੀ ਅੱਗੇ ਬੇਨਤੀ ਕਰਨੀ ਚਾਹੂੰਗਾ ਕਿ ਤੁਸੀਂ ਇਹ ਲੱਕੜ ਦੀਆਂ ਕੰਗੀਆਂ ਵਰਤੋ ਤੇ ਲੱਕੜ ਦੇ ਕੰਗੇ ਵਰਤੋ ਜੀ ਜੀ ਆਪਣਾ ਨੰਬਰ ਆ ਦੱਸ ਦਿਓ ਜੀ ਜਦ ਨਾਲ ਅਗਰ ਕੀ ਕੋਈ ਦੇਖ ਰੇ ਦਰਸ਼ਕ ਨੇ ਉਹਨਾਂ ਨੇ ਜੇ ਤੁਹਾਡੇ ਕੋਲ ਲੈਣੀ ਹੋਵੇ ਸੰਪਰਕ ਕਰਨਾ ਹੋਵੇ ਕਿਸ ਤਰ੍ਹਾਂ ਦਾ ਹਾਂਜੀ ਮੇਰਾ ਨਾਮ ਮਨਦੀਪ ਸਿੰਘ ਆ ਜੀ ਤੇ ਮੇਰਾ ਮੋਬਾਈਲ ਨੰਬਰ ਆ 7973909152 ਜੀ ਜਿਤਾਨਵਾਤ ਜਸਕਰਪੁਰ ਜੀ ਦਾ ਖਾਲਸਾ ਵਾਹਿਗੁਰੂ ਜੀ ਖਤਮ ਇਸ ਸਾਕੇ ਸੀ ਵੀਰ ਜੀ ਨਾਲ ਗੱਲਬਾਤ ਕੀਤੀ ਗਿਆ ਕਿ ਇੱਕ ਗੱਲ ਤਾਂ ਬਿਲਕੁਲ ਸੱਚ ਹੈ ਲੋਕ ਜਿਹੜੇ ਅੱਜ ਕੱਲ੍ਹ ਨੇ ਪਲਾਸਟਿਕ ਦੀ ਕੰਗੀਆਂ ਉੱਤੇ ਆ ਗਏ ਨੇ ਕਿਉਂਕਿ ਦੇਖਿਆ ਜਾਵੇ ਤਾਂ 10 20 ਰੁਪਏ ਦੀ ਕੰਗੀ ਅਸੀਂ ਵਰਤਤ ਲੈਂਦੇ ਆ ਪਰ ਜੋ ਬਾਅਦ ਚ ਜਿਹੜਾ ਨੁਕਸਾਨ ਕਰਦੀ ਹੈ ਕੰਗੀ ਉਹਦੇ ਚ ਕਿੰਨੇ ਲੱਖ ਰੁਪਏ ਲੱਗ ਜਾਂਦਾ ਹੈ ਦੇ ਵੇਸੇ ਦੇਖਿਆ ਜਾਵੇ ਤਾਂ ਸਾਨੂੰ ਇਸ ਚੀਜ਼ ਨੂੰ ਕਿਉਂਕਿ ਤੁਸੀਂ ਵਰਤਣੀ ਚਾਹੀਦੀ ਆ ਜਿਹੜੇ ਕੰਗੇ ਸਭ ਤੋਂ ਵੱਡੀ ਗੱਲ ਹੈ ਕਿ ਜਿਸਾਂ ਵੀ ਜੀ ਹੁਣ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਡੁਪਲੀਕੇਟ ਜਿਹੜੀ ਕੈਸਾ ਤੇ ਆਪ ਸਰਪ੍ਰਸਤ ਕੈਸਾ ਤੇ ਆ ਕਾਪੀ ਕਹਿ ਸਕਦੇ ਆ ਉਹ ਇਹਨਾਂ ਵੱਲੋਂ ਜਿਹੜਾ ਕਿ ਤਿਆਰ ਕੀਤੀ ਗਈ ਵੜਪਾਗੇ ਨੇ ਇਹਨਾਂ ਨੂੰ ਮੌਕਾ ਮਿਲਿਆ ਸੀਦਾ ਤੇ ਉਹਦੀ ਹੀ ਹੂਬੋ ਕਾਪੀ ਹੈ ਤੇ ਉੱਤੇ ਕਾਰੀਗਰੀ ਵੀ ਕੀਤੀ ਹੋਈ ਹੈ ਤੇ ਸਾਨੂੰ ਇਹੋ ਜੇ ਲੋਕਾਂ ਨੂੰ ਜਿਹੜਾ ਕਿ ਸਪੋਰਟ ਕਰਨਾ ਚਾਹੀਦਾ ਹੈ ਕਿ ਚਾਈਨਾ ਦਾ ਮਾਲ ਛੱਡ ਜਿਹੜੇ ਹਾਰਡ ਵਰਕ ਕਰਦੇ ਨੇ ਉਹਨਾਂ ਨੂੰ ਸਪੋਰਟ ਕਰਨਾ ਚਾਹੀਦਾ ਉੱਤੋਂ ਸਭ ਤੋਂ ਵੱਡੀ ਗੱਲ ਗੁਰੂ ਨਗਰੀ ਦੇ ਕਾਰੀਗਰ ਅੰਮ੍ਰਿਤਸਰ ਦੇ ਵਿੱਚ ਰਹਿੰਦੇ ਨੇ ਤੇ ਗੁਰੂ ਸਾਹਿਬ ਦੇ ਕੰਗੇ ਨੂੰ ਵੀ ਜਿਹੜਾ ਹੈ ਕਿ ਇਸ ਠੀਕ ਕਰਨ ਦਾ ਵੀ ਇਹਨਾਂ ਨੂੰ ਜਿਹੜਾ ਹੈ ਕਿ ਮੌਕਾ ਮਿਲਿਆ ਸੀ ਤੇ ਅਸੀਂ ਆਸ ਕਰਦੇ ਹਾਂ ਜਿਹੜੇ ਦੇਖ ਰਹੇ ਲੋਕ ਨੇ ਉਹ ਜ਼ਰੂਰ ਜਿਹੜੇ ਕਿ ਇਹਨਾਂ ਦੀ ਸਪੋਰਟ ਕਰਨਗੇ ਅਤੇ ਇਹੋ ਜਿਹੇ ਜਿਹੜੇ ਕੰਗੇ ਵਰਤਣੇ ਸ਼ੁਰੂ ਕਰਨਗੇ ਜਿਹੜਾ ਸਾਡਾ ਸਰੀਰ ਹੈ ਉਹ ਅੱਗੇ ਤੰਦਰੁਸਤ ਰਹੇ ਮੈਨੂੰ ਦਿਓ ਜਾਇਜਤ ਵਸਦੀਪ ਸਿੰਘ ਕਾਲਜਿਟੀ ਹੈਂਡਲਿੰਗ ਅੰਮ੍ਰਿਤਸਰ